ਤੁਹਾਡਾ Brar family channel ਤੇ ਸਵਾਗਤ ਹੈ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਸਾਡੇ ਚੈਨਲ ਨੂੰ ਕਰ ਲਓ। ਸ਼ਾਮ ਦਾ ਟਾਈਮ ਆ ਤੇ ਮੇਰਾ ਵੱਡਾ ਭਰਾ ਅੱਜ ਗਾਂ ਨੂੰ ਤੇਲ ਦੇ ਰਿਹਾ ਤੇ ਆਪਣੀ ਗਾਂ ਸੂਣ ਵਾਲੀ ਆ। ਤੇ ਆਹ ਕੁੱਪੀ ਆ, ਇਹ 'ਚ ਆਪਾਂ ਸੌ ਗ੍ਰਾਮ ਦਾ ਤੇਲ ਪਾਉਣਾ। ਆਹ ਦੇਖੋ, ਮੇਰਾ ਵੱਡਾ ਭਰਾ ਪਾਉਣ ਲੱਗ ਗਿਆ। ਆਹ ਦੇਖੋ, ਪਤਾ ਦੋ ਕੁੱਪੀਆਂ ਪਾਉਣੀਆਂ ਤੇ ਹੁਣ ਆਪਾਂ ਇਹਦੇ 'ਚ ਦਾ ਦਾਣਾ ਰਲਾਵਾਂਗੇ। ਆਹ ਦੇਖੋ, ਮੇਰੇ ਭਰਾ ਨੇ ਹੁਣ ਦਾਣਾ ਰਲਾਤਾ। ਉਦੋਂ ਬਾਅਦ 'ਚ ਘੋਲ ਕੇ ਫਿਰ ਗਾਂ ਨੂੰ ਦੇਵਾਂਗੇ ਆਪਾਂ। ਆਹ ਦੇਖੋ, ਹੁਣ ਆਪਾਂ ਦਾਣਾ ਰਲਾ ਲਿਆ, ਇੱਕ ਡੋਂਗਾ ਹੋਰ ਪਾਉਣਾ। ਉਹ ਦੇਖੋ, ਪਤਾ। ਆਹ ਦੇਖੋ, ਆਹ ਦੇਖੋ, ਆਪਾਂ ਹੁਣ ਗਾਂ ਨੂੰ ਧਰਦੇ ਆਂ। ਆਹ ਦੇਖੋ, ਮੇਰੇ ਵੱਡੇ ਭਰਾ ਨੇ ਧਰਤਾ, ਹੁਣ ਗਾਂ ਖਾ ਲੂ। ਆਹ ਦੇਖੋ ਆਪਣੀ ਹੁਣ ਰਹਿਮਤ ਕੌਰ। ਆਹ ਦੇਖੋ, ਆਹ ਦੇਖੋ, ਆ ਇੱਧਰ ਦੇਖੋ, ਆਪਣੇ ਸਾਰੇ ਪਸ਼ੂ ਇੱਧਰ ਬਾਹਰ ਕੱਢਤੇ। ਆ ਦੇਖੋ, ਉੱਧਰ ਆਪਣੀ ਮੱਝ ਖੜੀ ਆ। ਆ ਦੇਖੋ, ਇੱਧਰ ਆਪਣੀ ਕੱਟੀ। ਆ ਆਪਣੀ ਰਹਿਮਤ ਕੌਰ ਬਹੁਤ ਚੌੜ ਕਰਦੀ ਆ, ਭੱਜਦੀ ਵੀ ਬਹੁਤ ਆ, ਖੇਡਦੀ ਬਹੁਤ ਆ। ਇਹ ਝੋਨੇ ਵਾਲੇ ਵਾਹਣ 'ਚ ਵੜ ਜਾਂਦੀ ਆ। ਤੇ ਆ ਆਜੋ ਆਪਾਂ ਬਾਹਰ ਚੱਲਦੇ ਆ ਹੁਣ, ਬਾਹਰ ਦਾ ਮਾਹੌਲ ਮਾਹੌਲ ਦਿਖਾਉਂਦੇ ਆ ਤੁਹਾਨੂੰ। ਇੱਧਰ ਦੇਖੋ ਆਪਣੇ ਬਾਹਰ ਦਾ ਮਾਹੌਲ। ਆ ਦੇਖੋ, ਆ ਦੇਖੋ, ਕੱਲ੍ਹ ਪਰਸੋਂ ਆਪਣੇ ਵਾਹਣਾਂ 'ਚ ਵਾਧੂ ਮੀਂਹ ਆਇਆ ਸੀ ਤੇ ਵਾਹਣਾਂ 'ਚ ਪਾਣੀ ਬਹੁਤ ਖੜ੍ਹ ਗਿਆ। ਆਪਣੇ ਝੋਨਾ ਲੱਗ ਗਿਆ ਹੁਣ ਆਪਣੇ। ਤੇ ਆਹ ਦੇਖੋ, ਆਹ ਗੱਠਾ ਆਪਣੀ ਪਹਿਲਾਂ ਤੂੜੀ 'ਚ, ਤੂੜੀ ਵਾਲੇ ਕਮਰੇ 'ਚ ਹੁੰਦੀਆਂ ਸੀਗੀਆਂ ਵੀ ਤੂੜੀ ਨਾ ਡਿੱਗੇ, ਤੇ ਕੱਲ੍ਹ ਆਪਣੀ ਰਹਿਮਤ ਨੇ ਢੁੱਡ ਮਾਰ ਕੇ ਸਿੱਟਤੀ। ਤੇ ਹੁਣ ਆਪਾਂ ਦੋ ਚਾਰ ਕੁ ਦਿਨਾਂ 'ਚ ਇਹਨਾਂ ਨੂੰ ਸੂਤ ਕਰਾਂਗੇ। ਆਹ ਦੇਖੋ, ਆਹ ਇੱਥੇ ਸਿੱਟਤੀ ਇੱਕ, ਇੱਕ ਟੇਢੀ ਕਰਤੀ। ਆਹ ਦੇਖੋ, ਆਹ ਦੇਖੋ ਆਪਾਂ ਬਲਬ, ਆਹ ਦੇਖੋ, ਹੁਣ ਮੇਰਾ ਵੱਡਾ ਭਰਾ ਬਲਬ ਲੱਭ ਲਿਆ ਉਹਨੇ।
ਤੇ ਹੁਣ ਬੋਰਡ ਲਾਉਂਦਾ ਉਹ। ਤੇ ਆਹ ਬਲਬ ਆਪਾਂ ਹੁਣ ਰੋਟੀ ਖਾਂਦੇ ਹੁੰਦੇ ਵਿਹੜੇ 'ਚ, ਉਦੋਂ ਲਾਉਂਦੇ ਹੁੰਦੇ ਆ, ਟਾਹਲੀ ਨਾਲ ਟੰਗ ਦਿੰਦੇ ਹੁੰਦੇ ਆ ਵੀ ਚਾਨਣ ਆ ਜੇ। ਆਹ ਦੇਖੋ ਹੁਣ ਮੇਰਾ ਵੱਡਾ ਭਰਾ ਲਾਉਂਦਾ ਇੱਧਰੋਂ। ਆਹ ਆਹ ਦੇਖੋ, ਆਪਾਂ ਘਰੇ ਜੁਗਾੜ ਬਣਾਇਆ। ਆ ਪਾਸਾ ਬੋਰਡ 'ਚ ਲੱਗ ਕੇ, ਆਹ ਪਾਸਾ ਬੋਰਡ 'ਚ ਲੱਗ ਕੇ ਤੇ ਉਧਰੋਂ ਦੂਜੇ ਗ੍ਰਿਪ ਨਾਲ ਲੱਗ ਜਾਂਦਾ ਹੁੰਦਾ। ਆਹ ਦੇਖੋ ਇੱਧਰਲੇ ਪਾਸੇ। ਤੇ ਹੁਣ ਆਹ ਵੇਖ ਮੇਰਾ ਭਰਾ, ਆਹ ਦੇਖੋ ਮੇਰਾ ਭਰਾ ਹੁਣ ਬੋਰਡ ਵਿਛਾਉਂਦਾ ਤੇ ਇੱਧਰੋਂ ਬਲਬ ਬਲਬ ਲਾਉਂਦਾ। ਆਹ ਦੇਖੋ, ਇੱਥੇ ਲਾਉਣਾ ਆਪਾਂ ਬਲਬ। ਆਹ ਦੇਖੋ, ਆਹ ਇੱਥੇ ਲਾਉਂਦਾ ਹੁਣ। ਆਹ ਦੇਖੋ, ਆਹ ਦੇਖੋ ਆਪਾਂ ਬਲਬ ਟੰਗ ਲਿਆ। ਹੁਣ ਆਪਾਂ ਜਿਹੜਾ ਘਰੇ ਜੁਗਾੜ ਬਣਾਇਆ ਉਹ ਉਹਦੀ ਵਰਤੋਂ ਕਰਦੇ ਹਾਂ। ਆਹ ਦੇਖੋ, ਐ ਤਾਰਾਂ 'ਚ ਪਾ ਕੇ ਹੁਣ ਉਧਰੋਂ ਪਾਤੀਆਂ ਤੇ ਇੱਧਰੋਂ ਇਹ ਹੁਣ ਬੋਰਡ ਚਲਾ ਦਾਂਗੇ। ਓਏ ਇੱਥੇ ਬੋਰਡ ਚਲਾ ਦਾਂਗੇ। ਲਿਆ ਲੈ ਆ ਛੱਡਤਾ ਤੇ ਹੁਣ ਆਪਾਂ ਉਧਰੋਂ ਗ੍ਰਿਪ ਲਾ ਕੇ ਚਲਾਉਣੇ ਆ।
ਬੈਠਾ ਹੋ ਲੈ, ਰੋਟੀ ਖਾਈਏ।
ਤੇ ਉਹ ਛੱਡਤਾ ਤੇ ਹੁਣ ਆਹ ਦੇਖੋ ਆਪਣਾ ਹੁਣ ਬਲਬ ਚੱਲ ਗਿਆ, ਚੱਲ ਪਿਆ। ਆਹ ਦੇਖੋ, ਆਹ ਦੇਖੋ, ਆਹ ਐਂ ਲਿਆਂਦੀ ਹੈ ਤਾਰ ਤੇ ਆਹ ਬੋਰਡ ਚਲਾਤੀ। ਆਹ ਬੋਰਡ ਹੁਣ ਦੀ ਤਾਰ, ਬੋਰਡ ਦੀ ਤਾਰ ਇੱਧਰ ਲੱਗ ਗਈ। ਆਹ ਦੇਖੋ, ਹੁਣ ਆਪਾਂ ਵੀਡੀਓ the and ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।